ਮੈਡਮ, ਕਿੱਥੇ ਜਾ ਰਹੇ ਹੋ?
ਹਿਮਾਚਲ ਪ੍ਰਦੇਸ਼।
ਹਿਮਾਚਲ ਨਹੀਂ ਜਾਣਾ।
ਕਿਉਂ?
ਰੋਜ਼ ਵੀਡੀਓ ਆ ਰਹੀ, ਤੁਸੀਂ ਦੇਖ ਨਹੀਂ ਰਹੇ ਕਿ ਹਿਮਾਚਲ 'ਚ ਪੰਜਾਬੀਆਂ ਨੂੰ ਕੁੱਟਿਆ ਜਾ ਰਿਹਾ?
ਮੈਂ ਤਾਂ ਡੇਢ ਸਾਲ ਤੋਂ ਜਾ ਰਹੀ ਹਾਂ, ਮੇਰੇ ਨਾਲ ਤਾਂ ਕਦੇ ਕੁਝ ਨਹੀਂ ਹੋਇਆ।
ਤੁਸੀਂ ਕਿਹੜਾ ਇਕੱਲੇ ਜਾ ਰਹੇ ਹੋ? ਮੈਂ ਵੀ ਤੁਹਾਡੇ ਨਾਲ ਹੀ ਜਾਣਾ।
ਫਿਰ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ?
ਅੱਜ ਆਪਾਂ ਇਸੇ ਬਾਰੇ ਗੱਲ ਕਰਾਂਗੇ ਕਿ ਪੰਜਾਬ ਦੇ ਲੋਕ ਹਿਮਾਚਲ ਕਈ ਸਾਲਾਂ ਤੋਂ ਜਾਂਦੇ ਜਾ ਰਹੇ ਨੇ।
ਬਿਲਕੁਲ ਜਾਂਦੇ ਜਾ ਰਹੇ ਨੇ।
ਹਿਮਾਚਲ ਕਿਸੇ ਸਮੇਂ ਪੰਜਾਬ ਦਾ ਹੀ ਹਿੱਸਾ ਹੁੰਦਾ ਸੀ।
ਹਾਂਜੀ।
ਤੇ ਅੱਜ ਇਹੋ ਜਿਹਾ ਕੀ ਹੋ ਗਿਆ ਕਿ ਸਾਡੇ ਪੰਜਾਬ ਦੇ ਲੋਕ ਹਿਮਾਚਲ ਜਾਣ ਤੋਂ ਸਾਰਿਆਂ ਨੂੰ ਰੋਕ ਰਹੇ ਨੇ?
ਹੂੰ।
ਬਾਈਕਾਟ ਹਿਮਾਚਲ ਚੱਲ ਰਿਹਾ।
ਵੀ ਕਿਉਂ ਇਹ ਜਾਂ ਕੁਝ ਆਇਆ, ਕੀ ਨੌਬਤ ਆਈ ਹੈ?
ਦੇਖੋ, ਜਿੰਨਾ ਕੁ ਸਾਡੇ ਸਾਹਮਣੇ ਆਈਆਂ ਵੀਡੀਓ, ਉਹ ਤੋਂ ਇਹ ਪਤਾ ਲੱਗਦਾ ਹੈ ਕਿ ਕੁਝ ਹਮਲੇ ਹੋਏ ਨੇ ਪੰਜਾਬੀਆਂ ਦੇ ਉੱਤੇ, ਜਿਨ੍ਹਾਂ ਕਰਕੇ ਇਸ ਗੱਲ ਨੂੰ ਕਿਹਾ ਜਾ ਰਿਹਾ ਹੈ ਕਿ ਬਾਈਕਾਟ ਕੀਤਾ ਜਾਏ ਹਿਮਾਚਲ ਦਾ।
ਜੀ। ਹਾਂਜੀ।
ਪਰ ਕੀ ਇਹ ਹਮਲੇ ਸਿਰਫ ਹਿਮਾਚਲ 'ਚ ਹੋਏ ਨੇ? ਇਹ ਘਟਨਾ ਤਾਂ ਕਿਤੇ ਵੀ ਵਾਪਰ ਸਕਦੀ ਹੈ।
ਬਿਲਕੁਲ ਵਾਪਰ ਸਕਦੀ ਹੈ ਜੀ।
ਪੰਜਾਬ ਦੇ ਵਿੱਚ ਵੀ ਵਾਪਰ ਸਕਦੀ ਹੈ।
ਹਾਂਜੀ।
ਜੇ ਹੁਣ ਪੰਜਾਬ ਦੇ ਵਿੱਚ ਕਿਸੇ ਬਾਹਰ ਦੇ ਵੀਰ ਭੈਣ ਦੇ ਨਾਲ ਕੁੱਟਮਾਰ ਕਰ ਦਿੱਤੀ ਜਾਵੇ ਤਾਂ ਕੀ ਬਾਈਕਾਟ ਪੰਜਾਬ ਚਲਾਇਆ ਜਾਵੇਗਾ?
ਹੂੰ।
ਜਾਂ ਹਰਿਆਣਾ ਦੇ ਵਿੱਚ ਕੋਈ ਗਿਆ ਹੈ ਤੇ ਉਹਦੇ ਨਾਲ ਕੁੱਟਮਾਰ ਹੁੰਦੀ ਹੈ ਤਾਂ ਕੀ ਬਾਈਕਾਟ ਹਰਿਆਣਾ ਚਲਾਇਆ ਜਾਵੇਗਾ?
ਬਿਲਕੁਲ।
ਅਗਰ ਕੁਝ ਲੋਕਾਂ ਨੇ ਗਲਤੀ ਕੀਤੀ ਹੈ, ਕੁਝ ਲੋਕਾਂ ਨੇ, ਤਾਂ ਉਹਨਾਂ ਲੋਕਾਂ ਦਾ ਬਾਈਕਾਟ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ, ਜਿਨ੍ਹਾਂ ਲੋਕਾਂ ਨੇ ਕੀਤੀ ਹੈ।
ਹੂੰ। ਜੀ।
ਪੂਰੀ ਸਟੇਟ ਦਾ ਬਾਈਕਾਟ ਕਰ ਦੇਣਾ, ਇਹ ਕਿਤੇ ਨਾ ਕਿਤੇ ਗਲਤ ਹੁੰਦਾ।
ਬਿਲਕੁਲ ਗਲਤ ਆ ਜੀ, ਕਿਉਂਕਿ ਜਿਹਨੇ ਗਲਤੀ ਕੀਤੀ ਆ ਉਹਨੂੰ ਜ਼ਰੂਰ ਸਜ਼ਾ ਮਿਲੇ, ਬਟ ਉਹਦੇ ਨਾਲ ਹੋਰਾਂ ਨੂੰ ਤੁਸੀਂ ਕਿਉਂ ਦੋਸ਼ ਦਿੰਦੇ ਹੋ?
ਬਿਲਕੁਲ, ਗੁੱਸੇ ਦੇ ਵਿੱਚ ਬਹੁਤ ਕੁਝ ਕੀਤਾ ਜਾ ਰਿਹਾ ਹੈ, ਬਹੁਤ ਕੁਝ ਕਿਹਾ ਜਾ ਰਿਹਾ ਹੈ, ਇਹੋ ਜਿਹੇ ਵਰਡ ਬੋਲੇ ਜਾ ਰਹੇ ਨੇ ਜੋ ਕਿ ਬਰਦਾਸ਼ਤ ਨਹੀਂ ਕੀਤੇ ਜਾਂਦੇ।
ਬਿਲਕੁਲ।
ਔਰ ਮੈਨੂੰ ਹੈਰਾਨੀ ਹੈ ਕਿ ਆਪਾਂ ਕੀ ਕਹਿੰਦੇ ਆ ਕਿ ਅਸੀਂ ਤਾਂ ਦੁਸ਼ਮਣਾਂ ਨੂੰ ਪਾਣੀ ਪਿਲਾਉਣ ਵਾਲੇ ਆ, ਭਾਈ ਕਨ੍ਹਈਆ ਜੀ ਦੇ ਵਾਰਿਸ ਹਾਂ। ਭਾਈ ਕਨ੍ਹਈਆ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਸਨ ਕਿ ਅਸੀਂ ਉਹਨਾਂ ਦੇ ਵਾਰਿਸ ਹਾਂ।
ਹੂੰ। ਹਾਂਜੀ।
ਪਰ ਕੀ ਆਪਣੇ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਅਸੀਂ ਉਹਨਾਂ ਦੇ ਵਾਰਿਸ ਅਖਵਾਉਣ ਦੇ ਲਾਇਕ ਹੈਗੇ ਆ? ਸੋਚਣ ਵਾਲੀ ਗੱਲ ਹੈ ਬਾਈ ਕਿ ਜਿਨ੍ਹਾਂ ਲੋਕਾਂ ਨੇ ਗਲਤ ਕੀਤਾ ਉਹਨਾਂ ਨੂੰ ਗਲਤ ਕਹਿਣਾ ਹੱਕ ਬਣਦਾ ਕਿ ਬਈ ਤੁਸੀਂ ਗਲਤ ਗਲਤ ਨੂੰ ਗਲਤ ਕਹਿਣਾ ਚਾਹੀਦਾ, ਲੇਕਿਨ ਸਾਰਿਆਂ ਨੂੰ ਗਲਤ ਕਹਿ ਦੇਣਾ।
ਹੂੰ। ਬਿਲਕੁਲ।
ਮੰਨ ਕੇ ਚੱਲੋ ਜੇ ਕੋਈ ਇੱਕ ਦਸਤਾਰਧਾਰੀ ਜਿਹਨੇ ਦਸਤਾਰ ਬੰਨ੍ਹ ਲਈ, ਦਿਖਾਵਾ ਉਹਦਾ ਹੋਏ ਸਿੱਖਾਂ ਵਾਲਾ, ਉਹ ਸਿੱਖ ਨਹੀਂ ਹੈ ਜਿਹੜਾ ਬੰਦਾ ਗਲਤ ਕੰਮ ਕਰਦਾ, ਮੈਂ ਸਿੱਧੀ ਗੱਲ ਕਰਦਾ।
ਹਾਂਜੀ। ਜੀ। ਹਾਂਜੀ।
ਪਰ ਕੋਈ ਦਸਤਾਰਧਾਰੀ ਕੋਈ ਦਸਤਾਰ ਬੰਨ੍ਹ ਕੇ ਕੋਈ ਗਲਤ ਕੰਮ ਕਰਦੇ, ਇਹਦਾ ਮਤਲਬ ਸਾਰੇ ਹੀ ਦਸਤਾਰਧਾਰੀ ਗਲਤ ਹੋ ਗਏ?
ਹੂੰ।
ਪੁਆਇੰਟ ਹੈ ਨਾ, ਗਲਤ ਨਹੀਂ ਕਹਿ ਰਿਹਾ ਨਾ ਕਿ ਜੇ ਕੋਈ ਬੰਦੇ ਨੇ ਪੱਗ ਬੰਨੀ ਹੋ, ਪੱਗ ਬੰਨ੍ਹ ਕੇ ਕੋਈ ਗਲਤ ਕੰਮ ਕਰ ਰਿਹਾ, ਇਹਦਾ ਮਤਲਬ ਸਾਰੇ ਪੱਗਾਂ ਵਾਲੇ ਗਲਤ ਤਾਂ ਨਹੀਂ ਹੋ ਗਏ ਨਾ।
ਬਿਲਕੁਲ ਪੁਆਇੰਟ ਹੈ, ਨਹੀਂ ਜੀ। ਹੂੰ।
ਜੇ ਤੁਸੀਂ ਜੇ ਕੋਈ ਬੰਦਾ ਕਹਿ ਦੇ ਕਿ ਆਹ ਪੱਗ ਵਾਲੇ ਨੇ ਗਲਤ ਕੰਮ ਕੀਤਾ ਹੈ, ਬਾਈਕਾਟ ਪੱਗਾਂ ਵਾਲੇ, ਕਿਹੋ ਜਿਹਾ ਲੱਗੇਗਾ ਆਪਾਂ ਨੂੰ? ਦੁੱਖ ਲੱਗੇਗਾ ਨਾ। ਤਾਂ ਮੇਰੇ ਹਿਸਾਬ ਨਾਲ ਬਾਈਕਾਟ ਉਹਨਾਂ ਲੋਕਾਂ ਦਾ ਕਰਨਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਕਿਸੇ ਤੇ ਵੀ, ਮੈਂ ਇਹ ਨਹੀਂ ਕਹਿੰਦਾ ਇਕੱਲੇ ਪੰਜਾਬੀਆਂ ਤੇ, ਭਾਵੇਂ ਕੋਈ ਗੁਜਰਾਤ ਤੋਂ ਆ ਰਿਹਾ ਹੈ, ਕੋਈ ਰਾਜਸਥਾਨ ਤੋਂ ਆ ਰਿਹਾ ਹੈ, ਕਿਸੇ ਤੇ ਵੀ ਕੋਈ ਵੀ ਹਮਲਾ ਕਿਉਂ ਕਰੇ?
ਹੂੰ। ਕਿਉਂਕਿ ਇੱਥੇ ਤੁਸੀਂ ਲਗਾ ਲਓ ਹਿਮਾਚਲ ਪ੍ਰਦੇਸ਼ 'ਚ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇਗੇ।
ਬਹੁਤ ਦੂਰੋਂ ਆਉਂਦੇ ਨੇ।
ਆਪਾਂ ਇਕੱਲੇ ਪੰਜਾਬ ਵਾਲੇ ਨਹੀਂ ਆਉਂਦੇ ਹੈਗੇ ਇੱਥੇ, ਬਹੁਤ ਸਾਰੀਆਂ ਸਟੇਟਸ ਚੋਂ ਆਉਂਦੇ ਨੇਗੇ।
ਹੂੰ। ਪੰਜਾਬ ਤੋਂ ਬਹੁਤ ਨੀਅਰ ਹੈ ਬਿਲਕੁਲ।
ਹੂੰ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਕੀ ਕੀ ਪਤਾ ਉਹਨਾਂ ਨਾਲ ਵੀ ਇਦਾਂ ਦਾ ਕੁਝ ਹੋਇਆ ਹੋਵੇ।
ਦੇਖੋ, ਹਰ ਕਿਸੇ ਨਾਲ ਇਹ ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਸੋਚੋ ਕਿ ਇੱਥੇ ਹੀ ਹੋ ਰਿਹਾ, ਇਹ ਕਿਤੇ ਵੀ ਹੋ ਸਕਦਾ।
ਹੂੰ।
ਸਮਝ ਰਹੇ ਹੋ? ਇਹ ਕਿਤੇ ਵੀ ਹੋ ਸਕਦਾ ਹੈ।
ਬਿਲਕੁਲ।
ਇਸ ਕਰਕੇ ਮੇਰੀ ਬੇਨਤੀ ਹੈ ਕਿ ਡਰਾਇਆ ਨਾ ਜਾਵੇ, ਸੁਚੇਤ ਹੋਣਾ ਜ਼ਰੂਰੀ ਹੈ।
ਹੂੰ। ਬਿਲਕੁਲ।
ਕਿਤੇ ਵੀ ਜਾਓ, ਸੁਚੇਤ ਹੋ ਕੇ ਜਾਓ। ਸਾਨੂੰ ਤਕਰੀਬਨ ਡੇਢ ਸਾਲ ਹੋ ਗਿਆ ਅਸੀਂ ਹਿਮਾਚਲ ਅਤੇ ਉੱਤਰਾਖੰਡ, ਉੱਤਰਾਖੰਡ ਅਸੀਂ ਘੱਟ ਗਏ ਹਾਂ, ਹਿਮਾਚਲ ਜ਼ਿਆਦਾ ਗਏ।
ਹਾਂਜੀ। ਹਿਮਾਚਲ ਸਾਈਡ ਜ਼ਿਆਦਾ ਰਹੇ ਹੈਗੇ।
ਸਾਨੂੰ ਅੱਜ ਤੱਕ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ।
ਹੂੰ।
ਹਿਮਾਚਲ ਦੇ ਜਿੰਨੇ ਵੀ ਵੀਰ ਭੈਣ ਸਾਨੂੰ ਮਿਲੇ, ਬਹੁਤ ਹੀ ਪਿਆਰ ਵਾਲੇ ਨੇ, ਮਦਦ ਵੀ ਕਰਦੇ ਨੇ।
ਬਿਲਕੁਲ। ਜੀ।
ਦੇਖੋ, ਪਿੱਛੇ ਜਿਹੇ ਜਦੋਂ ਪਾਣੀ ਆਇਆ ਸੀਗਾ, ਬਹੁਤ ਜ਼ਿਆਦਾ ਪਾਣੀ ਆ ਗਿਆ ਸੀ, ਉਦੋਂ ਗੱਲ ਕੀ ਚੱਲੀ ਸੀਗੀ ਕਿ ਹਿਮਾਚਲ ਦੇ ਲੋਕ ਬੜੇ ਮਹਿੰਗਾ ਮਹਿੰਗਾ ਸਮਾਨ ਵੇਚ ਰਹੇ ਨੇ, ਮਨੀਕਰਨ ਸਾਹਿਬ ਦੇ ਵਿੱਚ ਪੱਥਰ ਆ ਕੇ ਗਿਰ ਗਿਆ, ਦੋ ਫਾੜ ਹੋ ਗਿਆ ਗੁਰਦੁਆਰਾ ਸਾਹਿਬ, ਬੜਾ ਕੁਝ ਦਿਖਾਇਆ ਗਿਆ ਨਾ।
ਜੀ। ਹੂੰ। ਬਿਲਕੁਲ। ਬਹੁਤ ਕੁਝ ਗਲਤ ਮਲਤ ਦਿਖਾਇਆ ਸੀਗਾ।
ਅਸੀਂ ਖੁਦ ਜਾ ਕੇ ਉੱਥੇ, ਸਾਡੀ ਵੀਡੀਓ ਦੇਖਿਓ, ਅਸੀਂ ਖੁਦ ਜਾ ਕੇ ਉੱਥੇ ਲ- ਗੱਲਬਾਤ ਕੀਤੀ ਹੈ, ਟੈਕਸੀ ਡਰਾਈਵਰਾਂ ਨਾਲ ਗੱਲਬਾਤ ਕੀਤੀ, ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਹੈ, ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਸਾਰਾ ਕੁਝ ਦਿਖਾਇਆ ਵੀਡੀਓ ਦੇ ਵਿੱਚ ਕਿ ਜੋ ਕੁਝ ਦਿਖਾਇਆ ਜਾ ਰਿਹਾ ਸੀ ਸੋਸ਼ਲ ਮੀਡੀਆ ਤੇ ਸਭ ਝੂਠ ਸੀ।
ਬਿਲਕੁਲ ਝੂਠ ਸੀ। ਤੁਸੀਂ ਅਗਰ ਸਾਡੀਆਂ ਉਹ ਵਾਲੀ ਵੀਡੀਓਜ਼ ਵਾਚ ਕੀਤੀਆਂ ਨੇਗੀਆਂ ਤਾਂ ਤੁਸੀਂ ਸਮਝ ਰਹੇ ਹੋਵੋਗੇ ਵੀ ਅਸੀਂ ਕਿਸ ਪੁਆਇੰਟ ਆਫ View ਤੇ ਗੱਲ ਕਰ ਰਹੇ ਹਾਂ।
ਸੋਸ਼ਲ ਮੀਡੀਆ ਤੇ ਆਉਣ ਵਾਲੀ ਹਰ ਇੱਕ ਪੋਸਟ ਸਹੀ ਹੋਵੇ ਇਹ ਜ਼ਰੂਰੀ ਨਹੀਂ ਹੈ।
ਹਾਂਜੀ।
ਲੋਕੀ ਮਿਰਚ ਮਸਾਲਾ ਲਾ ਕੇ ਜਾਣ ਕੇ ਭੜਕਾਉਣ ਦੇ ਲਈ, ਲੜਾਉਣ ਦੇ ਲਈ, ਲੜਾਉਣ ਲਈ ਤਾਂ ਤਿਆਰ ਬੈਠੇ ਨੇ।
ਬਿਲਕੁਲ।
ਇਹ ਤਾਂ ਚਾਹੁੰਦੇ ਨੇ ਕਿ ਅਸੀਂ ਲੜੀਏ। ਅਸੀਂ ਕਿਉਂ ਲੜੀਏ ਭਾਈ? ਸਾਡੇ ਤਾਂ ਭਾਈ ਨੇ, ਹਰਿਆਣੇ ਵਾਲੇ ਵੀ ਸਾਡੇ ਭਾਈ ਨੇ, ਹਿਮਾਚਲ ਵਾਲੇ ਵੀ ਸਾਡੇ ਭਾਈ ਨੇ, ਸਾਡੇ ਤਾਂ ਸਾਰੇ ਹੀ ਭਾਈ ਨੇ।
ਹੂੰ।
ਅਸੀਂ ਆਪਣੇ ਭਾਈਆਂ ਨਾਲ ਕਿਉਂ ਲੜੀਏ? ਜਿਹੜੇ ਸ਼ਰਾਰਤੀ ਅਨਸਰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਨੂੰ ਕਾਮਯਾਬ ਨਾ ਹੋਣ ਦਿਓ। ਸਬੂਤ ਤੁਹਾਨੂੰ ਕੀ ਦੇਣਾ ਚਾਹੀਦਾ? ਸਬੂਤ ਤਾਂ ਇਹ ਦੇਣਾ ਚਾਹੀਦਾ ਹੈ ਕਿ ਹਿਮਾਚਲ ਵਾਲੇ ਮੇਰੇ ਵੀਰੋ, ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਵੀਰੋ, ਜਿਨ੍ਹਾਂ ਲੋਕਾਂ ਨੇ ਇਹ ਗਲਤ ਕੀਤਾ ਹੈ, ਉਹਨਾਂ ਨੂੰ ਤੁਸੀਂ ਕਹੋ ਕਿ ਬਈ ਤੁਸੀਂ ਸਾਡੇ ਜਿਹੜੇ ਟੂਰਿਸਟ ਮਿੱਤਰ ਸੀ, ਮਿੱਤਰ ਹੀ ਆਪਾਂ ਉਹਨਾਂ ਦੇ, ਆਪਾਂ ਟੂਰਿਸਟ ਬਾਹਰੋਂ ਆ ਰਹੇ ਆ, ਆਪਾਂ ਤੁਹਾਡੇ ਮਿੱਤਰ ਹੀ ਆ ਭਾਈ।
ਹੂੰ। ਜੀ। ਹਾਂਜੀ।
ਹਿਮਾਚਲ ਵਾਲੇ ਵੀਰਾਂ ਨੂੰ ਕਹਿ ਰਿਹਾ, ਤੁਹਾਡੇ ਮਿੱਤਰ ਹੀ ਆ ਜੀ।
ਬਿਲਕੁਲ।
ਦੇਖੋ, ਜੇ ਟੂਰਿਸਟ ਆਣਗੇ ਤਾਂ ਹੀ ਹਿਮਾਚਲ ਦਾ ਕੰਮ ਚੱਲੂਗਾ, ਤੁਹਾਡੇ ਵੀਰਾਂ ਦਾ ਕੰਮ ਚੱਲੂਗਾ। ਜੇ ਟੂਰਿਸਟ ਆਣੇ ਬੰਦ ਹੋ ਜਾਣਗੇ, ਕਿੰਨਾ ਔਖਾ ਹੋ ਜਾਊਗਾ।
ਬਿਲਕੁਲ ਔਖਾ ਹੋਊਗਾ।
ਠੀਕ ਹੈ? ਉਹ ਨਾਲੇ ਆਪਾਂ ਕੀ ਕਹਿੰਦੇ?
ਹਾਂਜੀ।
ਅਤਿਥੀ ਦੇਵੋ ਭਵਾ।
ਹੂੰ।
ਸਮਝ ਰਹੇ ਹੋ ਨਾ? ਅਤਿਥੀ ਦੇਵੋ ਭਵਾ, ਅਤਿਥੀ ਨੂੰ ਦੇਵਤਾ ਮੰਨਿਆ ਜਾਂਦਾ ਹੈ।
ਹੂੰ।
ਤੇ ਇੱਥੇ ਦੇਵਤੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਇਹ ਗਲਤ ਹੋਇਆ ਜਿਹਨੇ ਵੀ ਕੀਤਾ ਹੈ। ਇਹ ਹਿਮਾਚਲ ਵਾਲੇ ਵੀਰਾਂ ਨੂੰ ਚਾਹੀਦਾ ਹੈ ਕਿ ਜਿਨ੍ਹਾਂ ਨੇ ਗਲਤ ਕੀਤਾ ਹੈ, ਉਹਨਾਂ ਨੂੰ ਕਹਿ ਬਕਾਇਦਾ ਕਿ ਇਹ ਗਲਤ ਹੈ। ਮੈਂ ਕੁਝ ਵੀਡੀਓ ਦੇਖੀ ਹੈ ਟੈਕਸੀ ਡਰਾਈਵਰ ਵੀਰਾਂ ਦੀ, ਉਹਨਾਂ ਨੇ ਬਕਾਇਦਾ ਕਿਹਾ ਇਹ ਗੱਲ ਕਿ ਬਈ ਜੋ ਵੀ ਉੱਥੇ ਹੋਇਆ ਉਹ ਗਲਤ ਹੋਇਆ।
ਜੀ। ਬਿਲਕੁਲ ਗਲਤ ਹੋਇਆ ਜੀ।
ਜਦੋਂ ਅਗਲੇ ਖੁਦ ਕਹਿ ਰਹੇ ਨੇ ਕਿ ਉਹ ਗਲਤ ਹੋਇਆ, ਫਿਰ ਵੀ ਆਪਾਂ ਉਹਨਾਂ ਨੂੰ ਬਲੇਮ ਲਾਈ ਜਾਈਏ, ਬਾਈਕਾਟ ਹਿਮਾਚਲ, ਬਾਈਕਾਟ ਹਿਮਾਚਲ, ਇਹ ਗੱਲਾਂ ਗਲਤ ਨੇ। ਬਾਕੀ ਜੇ ਫਿਰ ਵੀ ਕਿਸੇ ਨੂੰ ਕੋਈ ਖਦਸ਼ਾ ਹੈ, ਕੋਈ ਡਰ ਹੈ, ਤਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਅੱਜ ਪੱਚੀ ਜੂਨ ਦੋ ਹਜ਼ਾਰ ਚੌਵੀ ਅਸੀਂ ਜਾ ਰਹੇ ਹਾਂ ਜੀ ਹਿਮਾਚਲ।
ਹੂੰ। ਜੀ।
ਇੱਕ ਵਾਰ ਫਿਰ ਅਸੀਂ ਜਾਂਦੇ ਰਹਿੰਦੇ ਹਾਂ ਅਕਸਰ, ਤੇ ਇਸ ਸਮੇਂ ਮੈਂ ਹਿਮਾਚਲ ਦੇ ਐਂਟਰੀ ਗੇਟ ਤੇ ਖੜਿਆ।
ਬਿਲਕੁਲ।
ਲਗਾਤਾਰ ਆਪ ਜੀ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ, ਆਪ ਜੀ ਨੂੰ ਦਿਖਾਵਾਂਗੇ ਕਿ ਇੱਥੇ ਕਿਸੇ ਪ੍ਰਕਾਰ ਦਾ ਕੋਈ ਵੀ ਇਹੋ ਜਿਹਾ ਨਹੀਂ ਹੈ ਜੋ ਚੀਜ਼ ਤੁਹਾਨੂੰ ਦਿਖਾਈ ਜਾ ਰਹੀ ਹੈ।
ਵੈਸੇ ਕੰਟੀਨਿਊ ਸਾਡੀਆਂ ਵੀਡੀਓਜ਼ ਆਉਂਦੀਆਂ ਹੀ ਰਹਿੰਦੀਆਂ ਨੇ, ਪਿਛਲੇ ਡੇਢ ਸਾਲ ਤੋਂ ਕੰਟੀਨਿਊ ਸਾਡੀ ਵੀਡੀਓਜ਼ ਨੇ ਜਿਹੜੀਆਂ ਹਿਮਾਚਲ ਤੋਂ ਹੀ ਆ ਰਹੀਆਂ ਨੇਗੀਆਂ।
ਤੁਸੀਂ ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈ। ਇਹ ਕੁਝ ਸ਼ਰਾਰਤੀ ਅਨਸਰ ਨੇ ਜੋ ਭੜਕਾਉਣ ਦੀ ਤੇ ਲੜਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਤੋਂ ਸੁਚੇਤ ਰਹੋ।
ਜੀ।
ਠੀਕ ਹੈ ਨਾ ਜੀ? ਬਾਕੀ ਅਸੀਂ ਲਗਾਤਾਰ ਹੁਣ ਵੀਡੀਓ ਪਾਵਾਂਗੇ। ਸੱਤ ਦਿਨ ਦਾ ਸਾਡਾ ਇਹ ਟੂਰ ਹੋਏਗਾ।
ਬਿਲਕੁਲ।
ਸੱਤ ਦਿਨ ਤੁਹਾਨੂੰ ਅਸੀਂ ਹਿਮਾਚਲ 'ਚ ਰਹਿ ਕੇ ਦਿਖਾਵਾਂਗੇ ਔਰ ਹਿਮਾਚਲ ਦੇ ਲੋਕਾਂ ਨਾਲ ਗੱਲਬਾਤ ਕਰਕੇ ਦਿਖਾਵਾਂਗੇ।
ਹੂੰ।
ਤੁਹਾਨੂੰ ਆਪ ਅਹਿਸਾਸ ਹੋਏਗਾ ਕਿ ਜੋ ਚੀਜ਼ ਸਾਨੂੰ ਦਿਖਾਈ ਜਾ ਰਹੀ ਹੈ ਹਕੀਕਤ ਦੇ ਵਿੱਚ, ਉਹ ਚੀਜ਼ ਤਾਂ ਹੈ ਹੀ ਨਹੀਂ।
ਜੀ। ਹੂੰ।
ਕੁਝ ਲੋਕੀ ਗਲਤ ਹੋ ਸਕਦੇ ਨੇ, ਕੁਝ ਲੋਕਾਂ ਕਰਕੇ ਸਾਰੇ ਗਲਤ ਨਹੀਂ ਹੋਗੇ।
ਬਿਲਕੁਲ। ਹੂੰ।
ਇੰਨੀ ਗੱਲ ਯਾਦ ਰੱਖਿਓ, ਕੁਝ ਪੰਜੋਂ ਉਂਗਲੀ ਇੱਕੋ ਜਿਹੀ ਹੁੰਦੀ ਹੈ ਨਾ ਭਾਈ? ਜੇ ਕੋਈ ਬੰਦਾ ਖੜ ਕੇ ਇਹ ਕਹਿ ਦੇ ਕਿ ਸਾਰੇ ਦਸਤਾਰਧਾਰੀ ਸਹੀ ਨੇ, ਕਹਿ ਸਕਦਾ ਕੋਈ ਕਿ ਹਰ ਦਸਤਾਰ ਬੰਨ੍ਹਣ ਵਾਲਾ ਇਨਸਾਨ ਸਹੀ ਹੈ?
ਬਿਲਕੁਲ ਨਹੀਂ ਹੁੰਦੀ ਹੈ ਜੀ। ਹੂੰ।
ਕੋਈ ਨਹੀਂ ਕਹਿ ਸਕਦਾ, ਠੀਕ ਹੈ ਨਾ ਜੀ? ਦਸਤਾਰ ਬੰਨ੍ਹ ਕੇ ਕੋਈ ਵੀ ਗਲਤ ਕੰਮ ਕਰ ਸਕਦਾ। ਦਸਤਾਰ ਦੇ ਨਾਲ ਕਿਰਦਾਰ ਦਾ ਹੋਣਾ ਵੀ ਜ਼ਰੂਰੀ ਹੈ, ਸਮਝ ਰਹੇ ਹੋ?
ਹਾਂਜੀ।
ਦਸਤਾਰ ਦੇ ਨਾਲ ਕਿਰਦਾਰ ਦਾ ਹੋਣਾ ਵੀ ਜ਼ਰੂਰੀ ਹੈ। ਜੇ ਤੁਸੀਂ ਦਸਤਾਰ ਦੇ ਨਾਲ ਕਿਰਦਾਰ ਨੂੰ ਲੈ ਕੇ ਆਓਗੇ ਤਾਂ ਤੁਸੀਂ ਸਿੱਖ ਅਖਵਾਓਗੇ। ਜੇ ਦਸਤਾਰ ਦੇ ਨਾਲ ਕਿਰਦਾਰ ਨਹੀਂ ਹੈ, ਤੁਸੀਂ ਸਿੱਖ ਅਖਵਾ ਹੀ ਨਹੀਂ ਸਕਦੇ।
ਹਾਂਜੀ।
ਮੇਰੇ ਤਾਂ ਇਹ ਮੰਨਣਾ ਭਾਈ। ਬਾਕੀ ਮੈਂ ਜਿੰਨੀ ਵਿਚਾਰ ਸਾਂਝੀ ਕਰਦਾ, ਮੇਰੀ ਸੋਚ ਅਤੇ ਸਟੱਡੀ ਦੇ ਮੁਤਾਬਿਕ ਹੁੰਦੀ ਹੁਣ ਤਾਂ ਹੀ ਹੋਣੀ ਸੁਭਾਵਿਕ ਹੈ। ਜੇ ਕਿਸੇ ਨੂੰ ਕੋਈ ਮੇਰੀ ਗੱਲ ਗਲਤ ਲੱਗਦੀ ਹੈ, ਉਹ ਕਮੈਂਟ ਰਾਹੀਂ ਆਪਣੇ ਵਿਚਾਰ ਸਾਂਝੇ ਕਰ ਸਕਦਾ ਹੈ।
ਜੀ।
ਬਾਕੀ ਮੈਂ ਤਾਂ ਇਹੀ ਬੇਨਤੀ ਕਰਦਾ, ਮਿਲ ਜੁਲ ਕੇ ਰਹੋ, ਪਿਆਰ ਨਾਲ ਰਹੋ, ਲੜਾਈ ਝਗੜਾ ਬਿਲਕੁਲ ਵੀ ਨਾ ਕਰੋ। ਜਿਹੜੇ ਲੋਕੀ ਭੜਕਾ ਰਹੇ ਨੇ ਉਹਨਾਂ ਤੋਂ ਸੁਚੇਤ ਰਹੋ ਔਰ ਹਰ ਕਿਸੇ ਨੂੰ ਪਿਆਰ ਦਿਓ।
ਹੂੰ। ਬਾਕੀ ਐਂ ਆਪਣੇ ਕੋਲ ਨਾ ਹਰ ਇੱਕ ਕੋਲ ਮਾਈਂਡ ਹੁੰਦਾ ਹੈਗਾ, ਸੋ ਥੋੜਾ ਆਪਣੇ ਦਿਮਾਗ ਨੂੰ ਵੀ ਚਲਾਓ ਵੀ ਕਿੰਨਾ ਕੁ ਕੁਝ ਹੋ ਸਕਦਾ, ਕਿੰਨਾ ਕੁ ਨਹੀਂ ਹੋ ਸਕਦਾ ਹੈਗਾ।
ਜੀ ਬਿਲਕੁਲ ਜੀ। ਸੋ ਬਹੁਤ ਬਹੁਤ ਜੀ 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 ਬਿਲਕੁਲ ਜੀ।
ਹਮੇਸ਼ਾ ਲਾਈ ਲੱਗ ਨਹੀਂ ਬਣਨਾ ਚਾਹੀਦਾ ਆਪਾਂ ਨੂੰ ਵੀ।
ਤੇ ਮੇਰੀ ਗੱਲ ਤੇ ਵੀ ਅੱਖ ਬੰਦ ਕਰਕੇ ਭਰੋਸਾ ਨਾ ਕਰੋ, ਤੁਸੀਂ ਆਪ ਵਿਚਰ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਜਿਹੜੇ ਜਿਹੜੇ ਵੀਰਾਂ ਭੈਣਾਂ ਨਾਲ ਕਦੀ ਕੁਝ ਨਹੀਂ ਹੋਇਆ, ਜਿਹੜੇ ਕਈ ਸਾਲਾਂ ਤੋਂ ਜਾ ਰਹੇ ਨੇ, ਉਹ ਵੀ ਕਮੈਂਟ ਰਾਹੀਂ ਆਪਣੇ ਵਿਚਾਰ ਦੇ ਸਕਦੇ ਹਨ।
ਬਿਲਕੁਲ। ਹੂੰ। ਕਿਉਂਕਿ ਮਤਲਬ ਕਿ ਲਗਾ ਲਓ ਤੁਸੀਂ ਸੌ ਵਿੱਚੋਂ ਇੱਕ ਬੰਦਾ ਤਾਂ ਇਦਾਂ ਦਾ ਹੁੰਦਾ ਹੀ ਆ ਜਿਹੜਾ ਕਿ ਡੇਲੀ ਟਰੈਵਲ ਕਰਦਾ ਹੋਊਗਾ, ਡੇਲੀ।
ਮੈਂ ਤੁਹਾਨੂੰ ਕਈ ਸਾਰੀ ਇਹੋ ਜਿਹੀਆਂ ਘਟਨਾਵਾਂ ਦੱਸਾਂਗਾ ਜੋ ਸਾਨੂੰ ਸਾਡੀ ਅੱਖਾਂ ਦੇ ਸਾਹਮਣੇ ਵਾਪਰੀਆਂ ਨੇ। ਇਹ ਵੀਡੀਓ ਲੰਬੀ ਨਾ ਹੋਏ, ਇਸ ਕਰਕੇ ਮੈਂ ਇਸ ਵੀਡੀਓ ਵਿੱਚ ਇੰਨੀਆਂ ਗੱਲਾਂ ਨਹੀਂ ਕਰ ਰਿਹਾ।
ਹੂੰ।
ਹੁਣ ਸੱਤ ਦਿਨ ਲਗਾਤਾਰ ਤੁਹਾਡੇ ਨਾਲ ਇਸੇ ਟੌਪਿਕ ਤੇ ਲਗਾਤਾਰ ਡਿਸਕਸ਼ਨ ਕਰਾਂਗੇ। ਬਹੁਤ ਸਾਰੀ ਘਟਨਾਵਾਂ ਤੁਹਾਡੇ ਨਾਲ ਸਾਂਝੀ ਕਰਨ ਵਾਲੀਆਂ, ਜਿੱਥੇ ਮੈਂ ਦੱਸਾਂਗਾ ਸਾਡੀਆਂ ਕੀ ਕਮੀਆਂ ਨੇ।
ਵਿੱਚ ਆਪਣੀਆਂ ਵੀ ਬਹੁਤ ਕਮੀਆਂ ਨੇ, ਐ ਨਹੀਂ ਹੈਗਾ ਵੀ ਆਪਾਂ ਪੂਰੇ ਪਰਫੈਕਟ ਆਂਗੇ।
ਹਾਂ, ਆਪਣੀਆਂ ਵੀ ਕਮੀਆਂ ਹੈਗੀਆਂ ਜੋ ਸਾਨੂੰ ਸੁਧਾਰਨੀਆਂ ਪੈਣਗੀਆਂ। ਉਹ ਕੀ ਹੈ, ਉਹ ਤੁਹਾਨੂੰ ਲਗਾਤਾਰ ਆਉਣ ਵਾਲੀ ਵੀਡੀਓ ਵਿੱਚ ਦੱਸੀ ਜਾਵਾਂਗੇ। ਤੇ ਜੇ ਕੋਈ ਕਮੀ ਦੱਸਦਾ ਭਾਈ, ਉਹਨੂੰ ਦੁਸ਼ਮਣ ਨਾ ਸਮਝਿਆ ਕਰੋ, ਮਿੱਤਰ ਸਮਝਿਆ ਕਰੋ।
ਬਲਕਿ ਉਹਨੂੰ ਸਮਝਿਆ ਕਰੋ ਵੀ ਹਾਂ ਵੀ ਇਹ ਕਮੀ ਹੈ, ਇਹਨੂੰ ਠੀਕ ਕਿਵੇਂ ਕਰਨਾਗਾ।
ਗੁਰਬਾਣੀ ਦਾ ਫਰਮਾਨ ਹੈ, ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਕਰ ਜਾਈਏ ਪੈਰ ਤਿਨਾ ਦੇ ਚੁੰਮ।
ਜੀ ਬਿਲਕੁਲ।
ਫਰੀਦਾ ਬੁਰੇ ਕਾ ਭਲਾ ਕਰ, ਗੁੱਸਾ ਮੰਨਣਾ ਦਾ।
ਹੂੰ।
ਬੁਰੇ ਦਾ ਭਲਾ ਅਸੀਂ ਕਰ ਰਹੇ ਹਾਂ ਅੱਜ? ਨਹੀਂ ਕਰ ਰਹੇ ਆਪਾਂ। ਸੋ ਆਪਾਂ ਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਹੈ। ਆਪਾਂ ਨੂੰ ਗੁਰਬਾਣੀ ਦੇ ਆਧਾਰ ਤੇ ਆਪਣੀ ਜੀਵਨ, ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਹੜਾ ਹੈ ਉਹ ਚਲਾਉਣ ਦੀ ਲੋੜ ਹੈ। ਅਸੀਂ
ਬਟ ਅੱਜ ਕੱਲ ਦੇਖਣ 'ਚ ਇਹ ਆ ਰਿਹਾ ਆਪਾਂ ਗੁਰਬਾਣੀ ਤੋਂ ਉਲਟ ਚੱਲ ਰਹੇ ਹੈਗੇ।
ਬਹੁਤ ਜ਼ਿਆਦਾ ਉਲਟ ਚੱਲ ਰਹੇ ਹਾਂ। ਸੋ ਬਈ ਜੇ ਕਿਸੇ ਨੂੰ ਗੱਲ ਬੁਰੀ ਲੱਗੀ ਉਹ ਮਾਫੀ ਚਾਹੁੰਦਾ, ਲੇਕਿਨ ਸੱਚ ਹੈ, ਥੋੜਾ ਤਾਂ ਲੱਗੂਗਾ, ਠੀਕ ਹੈ ਨਾ ਜੀ?
ਹੂੰ। ਬਿਲਕੁਲ।
ਤਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ ਤੇ ਲਗਾਤਾਰ ਵੀਡੀਓ ਆਉਂਦੀ ਰਹਿਣਗੀਆਂ। ਹੁਣ ਚੱਲਦੇ ਹਾਂ ਹਿਮਾਚਲ ਜੀ ਤੇ ਬਾਕੀ ਗੱਲਬਾਤ ਹਿਮਾਚਲ ਪਹੁੰਚ ਕੇ ਕਰਾਂਗੇ।
ਜੀ।
ਧੰਨਵਾਦ ਜੀ।